ਉਹ ਤਾਂ ਵਢਾਈ ਦੇਣੀ ਆਪਾਂ ਤੀਹ ਤਰੀਕ ਨੂੰ ਕਿਹਾ, ਕਿਦਣ ਕਿਹਾ ਉਹਨਾਂ ਨੂੰ?
ਉਹਨੂੰ कहा बात तो बोला कि जे ठीक है, मैं कहा जे उधर बढ़ के अपना ही बाड़ी रखो।
ਕੋਈ ਗੱਲ ਨਹੀਂ, ਉਹਨੂੰ ਵਢਾ ਦੇ ਬਸ।
तो मैं कहा
ਜੇ ਇੱਕ ਸਾਰਿਆਂ ਨੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਆ ਗਏ ਸੀ ਅੱਜ ਖੇਤ ਆਲੂਆਂ ਵਾਲੇ, ਤੇ ਕਾਫੀ ਟਾਈਮ ਹੋ ਗਿਆ ਵੀਡੀਓ ਪਾਈ ਨਹੀਂ ਆਪਾਂ। ਤੇ ਬਾਕੀ ਦਿਖਾਉਂਦੇ ਅੱਜ ਆਲੂ ਕੀ ਸਾਈਜ਼ ਹੋ ਗਿਆ। ਤਕਰੀਬਨ ਇਹ ਹੋ ਹੀ ਗਏ ਚੁਰਾਸੀ ਪਚਾਸੀ ਦਿਨ ਦੇ ਡਾਇਮੰਡ ਆਲੂ ਆਪਣਾ। ਤੇ ਲਾਉਂਦੇ ਸੀ ਪਾਣੀ ਇਹਨੂੰ, ਤੇ ਦਸਾਂ ਕੁ ਦਿਨਾਂ ਬਾਅਦ ਇਹਦੀਆਂ ਵੱਢਣੀਆਂ ਆਪਾਂ ਬੇਲਾਂ। ਤੇ ਵੈਸੇ ਜੇ ਪਾਣੀ ਨਾ ਵੀ ਲਾਉਂਦੇ ਤੇ ਕੰਮ ਚੱਲ ਜਾਣਾ ਸੀਗਾ, ਪਾਣੀ ਤਾਂ ਲਾਉਣਾ ਪੈ ਗਿਆ ਕਿਉਂਕਿ ਧੁੱਪ ਆ ਜਿਹੜੀ ਕਾਫੀ ਪੈਣ ਲੱਗ ਗਈ ਆ। ਤੇ ਜੇ ਮੌਸਮ ਇਦਾਂ ਹੀ ਰਿਹਾ ਤੇ ਪੱਟਣੇ ਆਪਾਂ ਹਜੇ ਜਾਣੀ ਪੱਚੀ ਕੁ ਦਿਨ ਲੱਗ ਹੀ ਜਾਣੇ, ਪੱਚੀ ਤੀਹ ਦਿਨ ਇਹਨੂੰ ਅੱਜ ਤੋਂ, ਕਿਉਂਕਿ ਇਹ ਦਸ ਦਿਨ ਤਾਂ ਬੇਲਾਂ ਦੇ ਹੀ ਆ ਤੇ ਵੀਹ ਦਿਨ ਉਦੋਂ ਬਾਅਦ ਇਹਨੂੰ ਪੱਕਣ ਨੂੰ ਲੱਗ ਜਾਣਾ ਛਿਲਕਾ। ਤੇ ਤਕਰੀਬਨ ਮਹੀਨਾ ਹੈਗਾ ਇਹਦਾ ਹਜੇ, ਤੇ ਵੀ ਨਹੀਂ ਉਦੋਂ ਤੱਕ ਰੋੜੇ ਰੱਪੇ ਜੇ ਬਣ ਜਾਣੇ ਆ, ਤੇ ਫਿਰ ਲੇਬਰ ਨੂੰ ਬਹੁਤ ਪ੍ਰੋਬਲਮ ਆਉਂਦੀ ਆ ਆਲੂ ਚੁ ਚੁਗਾਈ 'ਚ। ਤੇ ਤਾਂ ਕਰਕੇ ਲੱਗੇ ਸੀਗੇ ਆਪਾਂ ਪਾਣੀ ਲਾਉਣ। ਤੇ ਜੇ ਇਹੀ ਜਨਵਰੀ ਮਹੀਨਾ ਥੋੜ੍ਹਾ ਜਿਹਾ ਠੰਡਾ ਚੱਲਦਾ, ਜਿਵੇਂ ਅੱਗੇ ਧੁੰਦਾਂ ਧਾਂਦਾਂ ਦਾ ਟਾਈਮ ਹੁੰਦਾ ਵਾ, ਤੇ ਫਿਰ ਆਪਣਾ ਕੰਮ ਚੱਲ ਜਾਣਾ ਸੀਗਾ ਪਾਣੀ ਤੋਂ ਬਿਨਾਂ ਹੀ। ਤੇ ਤਾਂ ਕਰਕੇ ਮੌਸਮ ਨੂੰ ਦੇਖਦੇ ਹੋਏ ਨੇ ਸਕੀਮ ਬਦਲਤੀ। ਦੇਖਦੇ ਹਾਂ ਆਲੂ ਦਾ ਸਾਈਜ਼ ਕਿੰਨਾ ਕੁ ਬਣਿਆ ਵਾ। ਤੇ ਤਕਰੀਬਨ ਚੁਰਾਸੀ ਪਚਾਸੀ ਦਿਨ ਦਾ ਹੋਇਆ ਵਾ ਆਪਣਾ। ਤੇ ਆਪਾਂ ਲਾਉਣਾ ਹੁੰਦਾ ਵੱਢ ਟੁੱਕ ਕੇ, ਅੱਧਾ ਕੁ ਪੂਰਾ ਹੁੰਦਾ ਵੀ, ਮਤਲਬ ਸਾਬਤਾ ਵੀ ਸਾਈਜ਼ ਤੇ ਵਿੱਚ ਹੀ ਵੱਡਿਆ ਬੁੱਢਿਆ ਹੁੰਦਾ। ਤੇ ਦੇਖ ਸਕਦੇ ਆ ਬਣ ਗਿਆ ਇਹਦੇ ਵਿੱਚ। ਤੇ ਇਹ ਜਿਵੇਂ ਮਾੜਾ ਮੋਟਾ ਹੈਗਾ, ਇਹਨੇ ਵੀ ਲੈ ਲੈਣਾ ਦਸ ਦਿਨਾਂ 'ਚ ਅਸਰ ਪੂਰਾ। ਤੇ ਵੱਟਾਂ ਥੋੜ੍ਹੀਆਂ ਖੁਸ਼ਕ ਹੋ ਚੱਲੀਆਂ ਸੀਗੀਆਂ, ਤਾਂ ਕਰਕੇ ਪਾਣੀ ਲਾਉਣਾ ਪੈ ਗਿਆ। ਪਰ ਸਾਈਜ਼ ਦੇ ਹਿਸਾਬ ਨਾਲ ਜੇ ਨਾ ਵੀ ਲਾਉਂਦੇ ਤਾਂ ਕੰਮ ਚੱਲ ਜਾਣਾ ਸੀਗਾ, ਪਰ ਉਦੋਂ ਤਾਂ ਹੀ ਫਿਰ ਜਮਾਂ ਹੀ ਕੰਮ ਖਰਾਬ ਹੋ ਜਾਊਗਾ। ਸਾਈਜ਼ ਵੀ ਦੇ ਗੋਲੀ ਦੇਖ ਸਕਦੇ ਆ, ਮੋਟੀ ਹੈ ਗੋਲੀ ਇਹ, ਜਿਹੜਾ ਬੀਜ ਵਾਲਾ ਸੀਗਾ ਵਿੱਚ। ਤਕਰੀਬਨ ਇੰਨੇ ਹੋਣੇ ਮੈਨੂੰ ਲੱਗਦਾ ਗੋਲੀ ਦੇ ਹਿਸਾਬ ਨਾਲ ਤਾਂ ਛੇ ਅੱਠ ਦਸ ਹੈਗੇ ਆ ਜਾਣੀ ਦਾਣੇ ਆ ਜਿਹੜੇ। ਤੇ ਬਾਕੀ ਇੱਧਰ ਪਿਆ ਇੱਕ, ਗਿਆਰਾਂ ਹੋ ਗਏ, ਗਿਆਰਾਂ ਹੈਗੇ ਆ ਜਾਣੀ, ਤੇ ਸਹੀ ਹੈ। ਬਾਕੀ ਲੱਗ ਜੂ ਪਤਾ ਪੱਟ ਪਟਾਈਏ ਤੇ ਮੌਸਮ ਤੇ ਡਿਪੈਂਡ ਹੁੰਦਾ, ਬਾਕੀ ਤਾਂ ਚਲੋ ਝਾੜ ਝੂੜ ਤਾਂ ਬਾਅਦ ਦੀਆਂ ਗੱਲਾਂ ਹੁੰਦੀਆਂ। ਤੇ ਤਕਰੀਬਨ ਮੌਸਮ ਠੀਕ ਰਿਹਾ ਆਲੂਆਂ ਲਈ ਉਸ ਹਿਸਾਬ ਉਸ ਹਿਸਾਬ ਨਾਲ। ਜਿਵੇਂ ਪਹਿਲਾਂ ਕੋਰਾ ਜਿਹਾ ਸ਼ੁਰੂ ਹੋ ਗਿਆ ਸੀਗਾ, ਤੇ ਪਰ ਉਹ ਕੋਰੇ ਨਾਲ ਇੰਨਾ ਕੋਈ ਅਸਰ ਨਹੀਂ ਪਿਆ ਆਲੂਆਂ ਨੂੰ, ਤੇ ਉਹ ਆਪਦੀ ਡੋਜ਼ ਘੱਟ 'ਚ ਹੀ ਪਿਆ ਕਹਿਣ ਦਾ ਮਤਲਬ। ਤੇ ਜੇ ਥੋੜ੍ਹੀ ਜਿਹੀ ਚੂੜੀ ਟਾਈਟ ਹੁੰਦੀ ਤੇ ਫਿਰ ਅਸਰ ਦਿਖਾਉਣਾ ਸੀਗਾ ਕੋਰੇ ਨੇ। ਤੇ ਕਈ ਦਿਨ ਪੈਂਦਾ ਰਿਹਾ, ਤੇ ਹੁਣ ਵੀ ਦੋ ਦਿਨ ਤਿੰਨ ਦਿਨ ਹੋ ਗਏ ਪੈਂਦੇ ਨੂੰ। ਤੇ ਅੱਜ ਤਰੀਕ ਹੋ ਗਈ ਹੈ ਛੱਬੀ ਜਨਵਰੀ।
ਤੇ ਇਹਨੂੰ ਛੇ ਕੁ ਤਰੀਕ ਤਾਈਂ ਆਪਣਾ ਆਈਡੀਆ ਹੈਗਾ ਵੀ ਛੇ ਸੱਤ ਅੱਠ ਦੇ ਵਿੱਚ ਵਿੱਚ ਵੇਲਾਂ ਇਹਦੀਆਂ ਵੱਢ ਦੇਣੀਆਂ ਆਪਾਂ। ਅੱਜ ਤੋਂ ਦਸ ਬਾਰਾਂ ਦਿਨ ਤਾਈਂ ਜਾਣੀ ਪਹਿਲਾਂ ਖਾੜੇ ਵੱਢਾਂਗੇ ਤੇ ਉੱਥੇ ਬੀਜ ਵਾਲੇ ਹੈਗੇ ਪੰਜ ਛੇ ਕਿੱਲੇ, ਤੇ ਉਹਦੀਆਂ ਪਹਿਲਾਂ ਵੱਢਾਂਗੇ। ਅਠਾਈ ਤੀਹ ਨੂੰ ਕਿਹਾ ਹੋਇਆ ਬਈ ਇਹਨੂੰ, ਉਹ ਤਾਂ ਇੱਕ ਦੋ ਦਿਨਾਂ ਨੂੰ ਵੱਢਾਂਗੇ। ਤੇ ਅੱਜ ਵੀ ਹਵਾ ਚੱਲਦੀ ਆ ਤੇ ਕੋਰਾ ਪਊਗਾ, ਪਰ ਹੁਣ ਇਹਨਾਂ ਨੂੰ ਕੋਈ ਕੋਰੇ ਕਾਰੇ ਦਾ ਨਹੀਂ ਅਸਰ ਹੈਗਾ। ਤੇ ਬਾਕੀ ਬੇਲਾਂ ਦੇਖ ਸਕਦੇ ਆ ਪੂਰੀਆਂ ਸਾਫ਼ ਆ, ਤੇ ਨਹੀਂ ਬਿਮਾਰੀ ਐਤਕੀ ਵੀ ਕਈਆਂ ਦੇ ਖੇਤਾਂ 'ਚ ਆਈ ਹੋਈ ਆ ਕਾਫੀ। ਤੇ ਜਿਵੇਂ ਆਪਾਂ ਪਰਾਲੀ ਪਰੂਲੀ ਚੁਕਾ ਕੇ ਬੀਜਦੇ ਆ ਆਲੂ, ਤੇ ਉਸ ਹਿਸਾਬ ਨਾਲ ਠੀਕ ਆ। ਪਰ ਆਲੂ ਨੂੰ ਬਿਮਾਰੀ ਉਦੋਂ ਆਉਂਦੀ ਹੈ ਜਦੋਂ ਬੀਜ ਪੁਰਾਣਾ ਹੋ ਜਾਂਦਾ, ਤੇ ਜੇ ਬੀਜ ਨਵਾਂ ਵਾ ਤੇ ਬਿਮਾਰੀ ਰਹਿਤ ਹੀ ਰਹਿੰਦਾ ਤਕਰੀਬਨ, ਤੇ ਅੱਧੇ ਜ਼ੋਰ ਨਾਲ ਹੋ ਜਾਂਦਾ ਵਾ। ਤੇ ਰੂਟੀਨ ਵਾਲੀਆਂ ਜਿਹੜੀਆਂ ਸਪਰੇਆਂ ਰੇ ਜਿਹੜਾ ਪੈਣਾ ਹੁੰਦਾ ਉਹੀ ਪਾਉਣਾ ਹੁੰਦਾ, ਤੇ ਬਾਹਲਾ ਜ਼ੋਰ ਜਿਹਾ ਲਾਉਣ ਦੀ ਲੋੜ ਨਹੀਂ ਪੈਂਦੀ। ਤੇ ਹੁਣ ਵੀ ਮੀਂਹ ਤੋਂ ਬਾਅਦ ਆਪਾਂ ਪਾਣੀ ਹੁਣ ਲਾਉਣ ਲੱਗੇ ਆ, ਜਿਹੜੇ ਮੀਂਹ ਪਏ ਸੀਗੇ ਤੇ ਤਕਰੀਬਨ ਮਹੀਨਾ ਹੀ ਹੋਣ ਵਾਲਾ ਹੋਣ ਚੱਲਿਆ ਵਾ। ਤੇ ਪਾਣੀ ਇਹ ਵੀ ਲਾਤਾ ਇਹਦੇ ਕਰਕੇ, ਮੌਸਮ ਕਰਕੇ ਵੀ ਧੁੱਪ ਥੋੜ੍ਹੀ ਤੇਜ਼ ਆ। ਤੇ ਬਾਕੀ ਉੱਧਰ ਵੀ ਮੋਟਰ ਚੱਲਦੀ ਆ, ਬੰਦਾ ਫੜਿਆ ਸੀ ਅੱਜ ਦਿਹਾੜੀ ਆ, ਤੇ ਨਾਲ ਹਰਮਨ ਸੀਗਾ। ਕਣਕ ਨੂੰ ਪਾਣੀ ਲਾ ਕੇ ਕੱਲ੍ਹ ਤੇ ਮੋਟਰ ਵਿਹਲੀਆਂ ਕਰ ਲਈਆਂ ਸੀਗੀਆਂ ਅੱਜ, ਤੇ ਆਲੂਆਂ ਨੂੰ ਚੱਲਦੀਆਂ ਤਿੰਨੇ ਮੋਟਰਾਂ ਹੀ। ਤੇ ਉਧਰ ਚੌਥੀ ਧੁੱਪ ਵਾਲੀ ਵੀ ਚਲਾਈ ਹੋਈ ਆ ਕਣਕ ਨੂੰ। ਤੇ ਬਾਕੀ ਮੇਸੀ ਗਿਆ ਹੋਇਆ ਪਿੰਡ ਨੂੰ ਬਿਹਾਰ, ਤੇ ਉਹਦੇ ਕੋਲ ਵੀ ਸ਼ਾਇਦ ਗੇੜਾ ਕੱਢਿਆ ਹੀ, ਇਹ ਗੱਲ ਹੋਈ ਸੀ ਮੇਸੀ ਨਾਲ, ਤੇ ਉਹ ਦਿਖਾਵਾਂਗੇ ਆਉਣ ਵਾਲਾ ਟੂਰ ਬਿਹਾਰ ਦਾ। ਪਹਿਲਾਂ ਜਾਵਾਂਗੇ ਪਟਨਾ ਸਾਹਿਬ, ਤੇ ਪਟਨੇ ਦੇ ਨਾਲ ਹੀ ਤੀਹ ਕੁ ਕਿਲੋਮੀਟਰ ਤੇ ਮੇਸੀ ਦਾ ਪਿੰਡ ਆ ਜਿਹੜਾ। ਤੇ ਬਾਕੀ ਦਿਖਾਉਂਦੇ ਆ ਜਿੱਦਣ ਸ਼ੁਰੂ ਕਰਨੀ ਹੋਈ ਯਾਤਰਾ। ਉਹ ਇਹ ਡਾਇਮੰਡ ਹੀ ਹੈ ਸਾਰਾ ਆਪਣੇ ਤਾਂ।
ਨਹੀਂ, ਇੱਕ ਤਾਂ ਡਾਇਮੰਡ ਬੀਜ ਦਿੰਦੇ ਆ, ਇੱਕ ਆਪਾਂ ਪੁਖਰਾਜ ਬੀਜ।
ਉਹ ਛੱਡਤਾ ਜੀ, ਕਈ ਸਾਲ ਹੋ ਗਏ, ਹੁਣ ਤਾਂ ਡਾਇਮੰਡ ਹੀ ਬੀਜਦੇ ਆ। ਬੀਜ ਤਾਂ ਕਈ ਤਰ੍ਹਾਂ ਦੇ ਆ। ਪਹੁੰਚ ਗਏ ਸੀਗੇ ਖਾੜੇ, ਤੇ ਪਰਸੋਂ ਲਾਇਆ ਸੀਗਾ ਪਿੰਡ ਪਾਣੀ, ਤੇ ਅੱਜ ਆ ਗਏ ਸੀ ਖਾੜੇ। ਤੇ ਲੱਗਾ ਹੋਇਆ ਬੰਦਾ ਪਾਣੀ ਲਾਉਣ ਆਪਣਾ ਕਣਕ ਨੂੰ। ਆਲੂਆਂ ਨੂੰ ਤਾਂ ਉਦਣ ਹੀ ਲੱਗ ਗਿਆ ਸੀਗਾ ਖਾੜੇ ਵੀ, ਜਿੱਦਣ ਚੀਮ ਨੇ ਲਾਇਆ ਸੀਗਾ। ਤੇ ਬਾਕੀ ਕਣਕ ਦਾ ਰੁਝਾਨ ਦੇਖ ਸਕਦੇ ਆ। ਤੇ ਉੱਥੋਂ ਨਾਲ ਨਾਲੋਂ ਚੂਹੇ ਖਾ ਗਏ ਸੀ, ਉਹ ਦੁਬਾਰਾ ਬੀਜੀ ਸੀ ਜਿੱਥੇ ਟਾਕੀ ਜੀ ਇੱਕ ਉਹ, ਉੱਥੇ ਦੁਬਾਰਾ ਗੇੜਾ ਲਾਇਆ ਸੀ ਮੈਂ ਨੇ। ਤੇ ਬੀਜਣ ਤੋਂ ਬਾਅਦ ਦਿਖਾਉਣ ਲੱਗਿਆ ਕਣਕ ਅੱਜ। ਇਹ ਹੈਗੀ ਤਿੰਨ ਸੌ ਤਿੰਨ, ਤੇ ਇਹ ਪਿੰਡ ਵਾਲੇ ਨਾਲ ਥੋੜ੍ਹੀ ਜੀ ਉੱਚੀ ਲੱਗਦੀ ਆ। ਤੇ ਬਾਕੀ ਠੀਕ ਆ ਆਲੂਆਂ ਦਾ ਰੁਝਾਨ, ਵੱਟਾਂ ਗਿੱਲੀਆਂ ਵਾ। ਤੇ ਆਲੂ ਇਹ ਪਹਿਲਾਂ ਲੱਗਿਆ ਸੀ ਉਹ ਪਿੰਡ ਨਾਲੋਂ ਪੰਜ ਛੇ ਦਿਨ, ਤਕਰੀਬਨ ਹਫ਼ਤੇ ਦਾ ਹੀ ਜ਼ਿਆਦਾ ਫਰਕ ਪੈ ਗਿਆ, ਅੱਠ ਨੌ ਦਿਨ ਦਾ ਫਰਕ ਆ। ਇਹ ਲਾਇਆ ਸੀ ਆਪਾਂ ਵੀਹ ਇੱਕੀ ਨੂੰ ਮਤਲਬ ਖਾੜੇ, ਤੇ ਪਿੰਡ ਲਾਇਆ ਸੀ ਉਨੱਤੀ ਕੁ ਨੂੰ, ਯਾਨੀ ਇਹਦਾ ਹੈਗਾ ਵਾ ਹਫ਼ਤੇ ਦਾ ਫਰਕ ਪੂਰਾ ਹੀ। ਤੇ ਬੇਲਾਂ ਇੱਥੇ ਵੱਢਾਂਗੇ ਪਹਿਲਾਂ। ਤੇ ਬਾਕੀ ਸੈੱਟ ਆ ਕੰਮ, ਲਾਈਟ ਚੱਲਦੀ ਆ ਤੇ ਪਾਣੀ ਲੱਗ ਗਿਆ। ਉਦੋਂ ਬਾਅਦ ਕੰਮ ਰੈਲਾ ਹੀ ਆ ਹੁਣ, ਜਾਣੀ ਆਲੂ ਪਟਾਈ ਵੇਲੇ ਚੱਲੂਗਾ, ਵੀਹ ਤਰੀਕ ਤੋਂ ਚੱਲੂ ਕੰਮ ਤਕਰੀਬਨ ਪਟਾਈ ਦਾ।
ਤੇ ਬਾਕੀ ਮੇਸੀ ਨਾਲ ਗੱਲ ਹੋਈ ਸੀਗੀ ਤੇ ਦੇਖਦੇ ਆ ਸ਼ਾਇਦ ਤੀਹ ਨੂੰ ਤੁਰੀਏ ਇੱਥੋਂ ਬਿਹਾਰ ਨੂੰ। ਹਾਂ, ਹੈਗਾ ਦਿਨ ਹਜੇ ਇਹਦੇ ਦਸ ਦਿਨ।
ਹਾਲੇ ਤਾਂ ਹੈਗਾ ਦਸ ਦਿਨ।
ਹਾਂ, ਪਰ ਹੈਗਾ ਵੀ ਉਹਨੇ ਕੀ ਗੁੰਜਾਇਸ਼ ਹੈਗੀ ਆ ਮਾੜੀ ਜੀ, ਵੱਟਾਂ ਖੁਸ਼ਕ ਹੋਣ ਲੱਗ ਗਈਆਂ ਸੀ ਨਾ। ਬਸ ਠੀਕ ਆ, ਕੋਈ ਗੱਲ ਨਹੀਂ।
ਉੱਥੇ ਵੀ ਸ਼ਾਇਦ ਸਹੀ ਹੈ।
ਉਹ ਤਾਂ ਵਢਾਈ ਦੇਣੀ ਆਪਾਂ। ਤੀਹ ਤਰੀਕ ਨੂੰ ਕਿਹਾ, ਕਿਦਣ ਕਿਹਾ ਉਹਨਾਂ ਨੂੰ?
ਉਹਨੂੰ ਕਹਿਆ ਬਾਤ तो बोला कि जे ठीक है, मैं कहा जे उधर बढ़ के अपना ही बाड़ी रखो।
ਕੋਈ ਗੱਲ ਨਹੀਂ, ਉਹਨੂੰ ਵਢਾ ਦੇ ਬਸ।
तो मैं कहा
ਜੇ ਇੱਕ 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 ਉੱਕ ਤਾਈਂ ਵੀ ਵੱਢੂਗਾ ਤਾਂ ਕੋਈ ਨਾ, ਪਹਿਲਾਂ ਨਾ ਵਢਾਈ, ਦੋ ਦਿਨ ਇੱਕ ਦਿਨ ਲੇਟ ਹੋ ਜੂ, ਕੋਈ ਚੱਕਰ ਨਹੀਂ।
हाँ, तो बोला है वो जे बाकी तीस ना तो एक के मैं
हाँ। ਹਾਂ, ਕੋਈ ਨਾ ਕੋਈ ਨਾ, ਵੱਢ ਦੀ, ਇੱਕ ਨੂੰ ਵੱਢ ਦੇ ਭਲਾਂ ਦੀ, ਕਿਉਂਕਿ ਉਹ ਬੀਜ ਰੱਖਣਾ ਆਪਾਂ, ਜਿੰਨਾ ਮੋਟਾ ਹੋਊਗਾ ਬੀਜ ਨੂੰ ਵੀ ਵੱਢ ਕੇ ਲਾਉਣਾ ਹੁੰਦਾ, ਵਧੀਆ ਹੀ ਆ ਉਹ, ਘਾਟੇ ਵਾਲਾ ਸੌਦਾ ਨਹੀਂ ਆਪਣਾ।
चलो, एक दिन लेट भी आएगा तो कोई गल।
ਹਾਂ, ਕੋਈ ਚੱਕਰ ਨਹੀਂਗਾ। ਇਹਦੀ ਛੇ ਸੱਤ ਤਰੀਕ ਤਾਈਂ ਵੱਢਾਂਗੇ ਵੇਲਾਂ, ਛੇ ਸੱਤ ਤਾਈਂ ਵੱਢਣਾ ਬਾਅਦ ਵਾਲਾ ਵੀ ਜਿਹੜਾ ਵੀ ਆ। ਆ ਰਹਿ ਜੂਗਾ ਦੋ ਸਵਾ ਦੋ ਕਿੱਲਾ।
ये दो
ਦੋ ਕਿੱਲਾ ਰਹਿ ਜਾਣਾ ਆਪਣਾ, ਇਹ ਦੋ ਹੀ ਬਣਨਾ, ਪੌਣੇ ਦੋ ਹੀ ਆ, ਬਾਕੀ ਆ ਵਾ।
तो गिल्ला है, स्प्रे कर देंगे दो दिन रोक के, हम पैर दबता बा मैं।
ਆਹੋ, ਸਪਰੇਅ ਕਰਦੀ ਉੱਤੇ ਬਸ ਸਾਈਜ਼ ਵਾਲਾ ਬਣ ਗਿਆ ਹੁਣ ਆਲੂ ਇਹ ਚ ਵੀ।
हाँ, आलू तो बीस साइज के है।
ਆਹੋ, ਬਸ ਹੋ ਜਾਣਾ ਉਹਦੇ ਨਾਲ।